ਅਸੀਂ ਪਹਿਲਾਂ ਆਪਣੇ ਪਰਿਵਾਰ ਤੋਂ ਸ਼ੁਰੂ ਕੀਤਾ ਸੀਗਾ ਵੀ ਇਹਦਾ ਨੁਕਸਾਨ ਕੀ ਆ, ਬੈਨੀਫਿਟ ਕੀ ਆ।
ਹੂੰ ਲੈ ਵੀ ਸੱਜਣੋ, ਵਜਨ ਵੱਧ ਗਿਆ ਪੰਜਾਬ 'ਚ ਕੀ ਛੱਡ, ਪੂਰੇ ਭਾਰਤ 'ਚ ਇਹ ਵੱਡੀ ਸਮੱਸਿਆ ਬਣ ਗਈ। ਜਿੱਥੇ ਮੈਂ ਅੱਜ ਖੜਾ, ਇਹਨਾਂ ਨੇ ਆਪਦਾ ਵਜਨ ਵੀ ਘੱਟ ਕੀਤਾ ਤੇ ਬਿਮਾਰੀ ਤੋਂ ਵੀ ਛੁਟਕਾਰਾ ਪਾਇਆ। ਬਾਈ, ਸਹੀ ਗੱਲ ਇਹ?
ਹਾਂਜੀ ਵੀਰੇ।
ਤੇ ਤੁਹਾਡਾ ਕਿਹਨਾਂ ਨੇ ਵਜਨ ਘਟਾਇਆ ਜੀ?
ਮੇਰੀ ਮਦਰ ਨੇ ਜੀ ਬਾਰਾਂ ਕਿੱਲੋ ਵਜ਼ਨ ਘਟਾਇਆ।
ਨਹੀਂ, ਮਤਲਬ ਕਿ ਦਵਾਈਆਂ ਨਾਲ ਜਾਂ ਕੋਈ ਚੀਜ਼ ਨਾਲ?
ਨਿਊਟ੍ਰੀਸ਼ਨ ਦੇ ਨਾਲ ਜੀ ਅਸੀਂ ਵਜ਼ਨ ਘਟਾਇਆ।
ਨੈਚੁਰਲ ਚੀਜ਼ਾਂ ਨਾਲ?
ਹਾਂਜੀ, ਨੈਚੁਰਲ ਪ੍ਰੋਡਕਟ ਹੈ ਜੀ।
ਮਾਤਾ ਨੂੰ ਕੀ ਮਤਲਬ ਕਿ ਪ੍ਰੋਬਲਮ ਸੀ?
ਉਹਨਾਂ ਨੂੰ ਜੀ ਸਰਵਾਈਕਲ ਦੀ ਪ੍ਰੋਬਲਮ ਸੀਗੀ, ਫੈਟੀ ਲੀਵਰ ਸੀਗਾ ਜੀ, ਗੋਡਿਆਂ ਦੇ ਵਿੱਚ ਪੇਨ ਸੀਗੀ, ਸਾਰੀਆਂ ਪ੍ਰੋਬਲਮ ਤੋਂ ਰਾਹਤ ਮਿਲੀ ਹੈ ਜੀ।
ਨਾਲੇ ਤਾਂ ਬਿਮਾਰੀਆਂ ਉੱਡ ਗਈਆਂ, ਨਾਲੇ ਵਜਨ।
ਹਾਂਜੀ।
ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਬਾਈ ਵਜਨ ਘਟਾਇਆ ਆਪਣਾ?
ਹਾਂਜੀ, ਮੈਂ ਆਪਣਾ weight loss ਕੀਤਾ ਜੀ।
ਕਿੰਨਾ ਕਿੰਨਾ ਕਿਲੋ?
ਮੈਂ ਛੱਬੀ ਕਿੱਲੋ ਜੀ।
ਤੇ ਬਾਈ ਕਿੰਨਾ ਨੇ ਰਾਏ ਦਿੱਤੀ ਸੀ ਇਹਦੇ ਬਾਰੇ?
ਇਹ ਮੇਰੇ ਆਪਣੇ ਹਸਬੈਂਡ ਹੀ ਮੇਰੇ ਕੋਚ ਨੇ।
ਠੀਕ ਹੈ।
ਪਹਿਲਾਂ ਉਹਨਾਂ ਨੇ weight loss ਕੀਤਾ ਸੀਗਾ, ਉਹਨਾਂ ਨੇ ਪਚਵੰਜਾ ਕਿਲੋ weight loss ਕੀਤਾ, ਫਿਰ ਮੈਂ ਲੋਸ ਕੀਤਾ, ਮੈਂ ਛੱਬੀ ਕਿਲੋ ਲੋਸ ਕੀਤਾ ਅਤੇ ਮੇਰੇ ਬੇਟੇ ਨੇ ਚੌਦਾਂ ਕਿਲੋ weight loss ਕੀਤਾ ਅਤੇ ਹਾਈਟ ਇਨਕਰੀਜ਼ ਕੀਤੀ ਆ।
ਹੂੰ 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 ਹੂੰ
ਹੰਡਰਡ ਪਲੱਸ ਸਾਡਾ ਆਪਣੀ ਫੈਮਿਲੀ ਦਾ ਹੀ ਰਿਜ਼ਲਟ ਆ ਜੀ।
ਠੀਕ ਹੈ, ਪਰਿਵਾਰ ਤੇ ਵਰਤੀ ਸਾਰੀ ਚੀਜ਼।
ਹਾਂਜੀ, ਅਸੀਂ ਪਹਿਲਾਂ ਆਪਣੇ ਪਰਿਵਾਰ ਤੋਂ ਸ਼ੁਰੂ ਕੀਤਾ ਸੀਗਾ ਵੀ ਇਹਦਾ ਨੁਕਸਾਨ ਕੀ ਆ, ਬੈਨੀਫਿਟ ਕੀ ਆ, ਪਰ ਸਾਨੂੰ ਬੈਨੀਫਿਟ ਹੀ ਮਿਲਿਆ, ਨੁਕਸਾਨ ਕੋਈ ਨਹੀਂ ਮਿਲਿਆ ਹੈਗਾ ਇਹਦਾ ਜੀ।
ਹੂੰ ਔਨ ਕੈਮਰਾ ਸੱਚੇ ਦਿਲੋਂ ਕਹਿ ਦੋ, ਕੋਈ ਮਤਲਬ ਕਿ ਮੁਸੀਬਤ ਤਾਂ ਨਹੀਂ ਸਰੀਰ ਪ੍ਰਤੀ ਚੀਜ਼ ਦਾ?
ਨਹੀਂ ਵੀਰ ਜੀ, ਦੇਖੋ ਹੁਣ ਸਲਾਮਤ ਖੜ੍ਹੇ ਹਾਂ ਤੁਹਾਡੇ ਕਿ ਵੀ ਸ਼ੁਰੂ ਤੋਂ ਵੀਡੀਓ ਦੇ ਵਿੱਚ ਵੀ ਮੈਂ ਸਾਰੀਆਂ 'ਚ ਆਈ ਹੋਈ ਹਾਂ, ਅਤੇ ਜੇ ਕਿਸੇ ਨੂੰ ਕੋਈ ਲੱਗਦਾ ਵੀ ਹਾਂ ਉੱਥੇ ਇੱਕਣ ਸੀ, ਇੱਥੇ ਕੋਈ ਵੀ ਨਹੀਂ, ਸਗੋਂ ਅਤੇ ਉਦੋਂ ਵੱਧ ਕੇ ਐਨਰਜੀ ਆ ਗਈ ਆ ਸਾਡੇ ਦੇ ਵਿੱਚ।
ਹੂੰ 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 ਆਵਾਜ਼ ਤੋਂ ਵੀ ਪਹਿਚਾਣ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਤੇ ਤੁਹਾਡਾ ਵੀ ਇਹੀ ਮਤਲਬ ਕਿ weight lose ਕੀਤਾ?
ਹਾਂਜੀ ਵੀਰੇ।
ਮਤਲਬ ਕਿੰਨਾ?
ਮੈਂ ਜੀ ਵੀਹ ਕਿੱਲੋ ਲੋਸ ਕੀਤਾ ਜੀ।
ਠੀਕ ਹੈ। ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ? ਮੰਨ ਲਓ ਆਪਣੇ ਰਿਸ਼ਤੇਦਾਰ, ਭੈਣ ਭਾਈ, ਯਾਰ ਮਿੱਤਰ ਨੇ ਹਨਾ, ਉਹਨਾਂ ਦਾ weight ਵੱਧਦਾ, ਉਹ ਇਸ ਗੱਲੋਂ ਡਰਦੇ ਨੇ ਵੀ weight ਘਟਾ ਲਿਆ, ਨੁਕਸ ਨਾ ਪੈ ਜੇ।
ਵੀਰ ਜੀ ਮੈਂ ਨਹੀਂ ਜੀ, ਮੈਨੂੰ ਕੋਈ ਨਹੀਂ, ਮੈਨੂੰ ਤਾਂ ਜੋ ਬਿਮਾਰੀਆਂ ਸੀ ਉਹ ਮੇਰੀਆਂ ਹਟ ਗਈਆਂ ਨੇ ਜੀ, ਸਾਰੀਆਂ ਠੀਕ ਹੋਈਆਂ।
ਹੂੰ
ਮੈਨੂੰ ਗਠੀਆ ਸੀ, ਸਰਵਾਈਕਲ ਸੀ, ਯੂਰੀਆ ਸੀ, ਉਹ ਬਿਲਕੁਲ ਠੀਕ ਨੇ ਹੁਣ।
ਹੂੰ
ਉਹ ਤੁਸੀਂ ਵੀ ਮੰਨੋ ਕਿ ਵੀ ਗਠ ਯੂਰੀਆ ਵਾਲੇ, ਗਠੀਏ ਵਾਲੇ ਨੂੰ ਕਿੰਨੀ ਤਕਲੀਫ ਹੁੰਦੀ ਆ, ਸਰਵਾਈਕਲ ਵਾਲੇ ਨੂੰ, ਮੇਰਾ ਸਾਰਾ ਪੇਨ ਹਟ ਗਿਆ ਜੀ ਇਹਦੇ ਨਾਲ।
ਹੂੰ ਜੀ ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਣਾ ਵਜਨ ਘਟਾਇਆ ਤੁਸੀਂ ਨੇ ਜੀ?
ਹਾਂਜੀ ਹਾਂਜੀ ਹਾਂਜੀ।
ਕਿੰਨਾ ਵਜਨ ਸੀ ਜੀ
ਮੇਰਾ ਜੀ ਇੱਕ ਕੁਆਂਟਲ ਵੀਹ ਕਿੱਲੋ ਵਜ਼ਨ ਸੀਗਾ ਜੀ।
ਤੁਹਾਡਾ?
ਹਾਂਜੀ।
ਹੁਣ ਕਿੰਨਾ ਜੀ?
ਹੁਣ ਅੱਸੀ ਬਿਆਸੀ ਕਿੱਲੋ ਹੈ ਜੀ।
ਕਿੰਨੇ ਸਮੇਂ 'ਚ ਘਟ ਗਿਆ?
ਸਾਢੇ ਚਾਰ ਮਹੀਨਿਆਂ 'ਚ ਜੀ।
ਨੁਕਸ ਕੋਈ ਪਿਆ?
ਨਾ ਜੀ ਨਾ।
ਮਤਲਬ ਕਿ ਵਧੀਆ ਹੋਇਆ ਸਰੀਰ?
ਹਾਂਜੀ ਹਾਂਜੀ, ਬਹੁਤ।
ਇਹ ਜਮਾਂ ਦਾਅਵੇ ਨਾਲ ਕਹਿ ਸਕਦੇ ਹੋ ਤੁਸੀਂ ਜੀ?
ਬਿਲਕੁਲ ਜੀ ਬਿਲਕੁਲ।
ਲੈ ਵੀ ਸੱਜਣੋ, ਅੱਗੇ ਵੀ ਤੁਹਾਨੂੰ ਦੱਸਦੇ ਹਾਂ, ਤੁਹਾਡੇ ਲਈ ਵੀਡੀਓ ਸ਼ੇਅਰ ਕਰ ਦਿਓ, ਕੰਮ ਦੀ ਵੀਡੀਓ ਹੈ ਇਹ। ਵੀਰ ਜੀ ਤੁਸੀਂ ਮੰਨ ਲਓ ਇਹਦੇ ਬਾਰੇ ਦੱਸੋ ਵੀ ਮਤਲਬ ਕਿ ਖਾਣ 'ਚ ਕੋਈ ਪ੍ਰੋਬਲਮ ਤਾਂ ਨਹੀਂ ਹੋਣੀ?
ਖਾਣ 'ਚ ਇਹਦੇ 'ਚ ਜੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਆਪਾਂ ਨੂੰ।
ਹੂੰ
ਸਭ ਤੋਂ ਪਹਿਲੀ ਗੱਲ ਇਹ ਆ ਵੀ ਇਹ ਫਰੂਟ ਅਤੇ ਸਬਜ਼ੀਆਂ ਨਾਲ ਬਣਿਆ ਹੋਇਆ।
ਘਰੇਲੂ ਚੀਜ਼ ਆ।
ਘਰੇਲੂ ਚੀਜ਼ਾਂ ਨੇ, ਜਿਹੜੀ ਡਾਈਟ ਆ ਉਹ ਵੀ ਘਰ ਦਾ ਖਾਣਾ ਪੀਣਾ, ਤੁਸੀਂ ਵਧੀਆ ਖਾਣਾ ਪੀਣਾ ਖਾਓਗੇ, ਜਾਣੀ ਇਹ ਨਹੀਂ ਹੈਗਾ ਵੀ ਅਸੀਂ ਤੁਹਾਡਾ ਮੂੰਹ ਬੰਨ੍ਹ ਦਾਂਗੇ।
ਹੂੰ ਹੂੰ ਠੀਕ ਹੈ। ਹੂੰ
ਵਧੀਆ ਖਾ ਪੀ ਕੇ ਆਪਦਾ weight loss ਕਰੋਗੇ। ਬਸ ਚੀਜ਼ ਇਹ ਆ ਵੀ ਆਪਾਂ ਤੁਹਾਨੂੰ ਤਰੀਕਾ ਦੱਸਣਾ ਖਾਣ ਪੀਣ ਦਾ।
ਤੇ ਇਹ ਕਿਹੜੀ ਉਮਰ ਵਾਲੇ ਖਾ ਸਕਦੇ ਨੇ? ਮੰਨ ਕੇ ਚੱਲੋ ਹੁਣ ਘਰੇਲੂ ਡਾਈਟ ਤਾਂ ਕਹਦੇ
ਉਮਰ ਜੀ ਤੁਸੀਂ ਲਾ ਲਓ ਵੀ ਢਾਈ ਸਾਲ ਤੋਂ ਉੱਪਰ ਕਿੰਨੀ ਵੀ ਉਮਰ ਦਾ ਬੰਦਾ ਖਾ ਸਕਦਾ ਵਾ, ਕੋਈ ਲੇਡੀਜ਼ ਕੁਛ ਵੀ ਖਾ ਸਕਦਾ।
ਵੀ ਘਰੇਲੂ ਡਾਈਟ ਆ ਤਾਂ ਹੀ ਢਾਈ ਸਾਲ ਵਾਲੇ ਖਾ ਸਕਦੇ ਨੇ।
ਬਿਲਕੁਲ ਜੀ ਬਿਲਕੁਲ, ਢਾਈ ਸਾਲ ਤੋਂ ਉੱਪਰ ਵਾਲਾ ਕੋਈ ਵੀ ਜਿਹੜਾ ਮੈਂਬਰ ਆ, ਕੋਈ ਵੀ ਫੀਮੇਲ ਆ, ਮੇਲ ਆ, ਉਹ ਬਿਲਕੁਲ ਖਾ ਸਕਦੇ ਨੇ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ।
ਲੈ ਵੀ ਸੱਜਣੋ, ਤੁਹਾਡੇ ਸ਼ੰਕੇ ਸਾਰੇ ਕਲੀਅਰ ਕਰਤੇ। ਬਈ ਮੰਨ ਲਓ ਇੰਡੀਆ 'ਚ ਮੰਗਾਉਣੇ ਨੇ ਕਿਤੇ, ਭਾਰਤ 'ਚ ਪੂਰੇ 'ਚ ਕਹਿ ਰਿਹਾ ਮੈਂ, ਕਿ
ਹਾਂਜੀ, ਇੰਡੀਆ ਦੇ ਵਿੱਚ ਫ੍ਰੀ ਆ, ਔਨਲਾਈਨ ਆਪਾਂ ਘਰੇ ਬਹਿ ਕੇ ਵੀ ਮੰਗਵਾ ਸਕਦੇ ਹਾਂ ਜੀ। ਸਾਰੀ ਤੁਹਾਨੂੰ WhatsApp 'ਤੇ ਜਾਣਕਾਰੀ ਦਿੱਤੀ ਜਾਊਗੀ। ਫੋਰਨ ਦੇ ਵਿੱਚ ਚਾਰਜਿਸ ਲੱਗਦੇ ਆ, ਜੋ ਡਿਲੀਵਰੀ ਚਾਰਜਿਸ ਹੁੰਦੇ ਆ ਸਰ।
ਭਾਰਤ 'ਚ ਫ੍ਰੀ ਭੇਜੋਗੇ?
ਹਾਂਜੀ ਹਾਂਜੀ।
ਬਈ ਰਿਜ਼ਲਟ ਮੰਨ ਲਾ ਕਿੰਨੇ ਕਿਵੇਂ ਪਤਾ ਲੱਗੂ, ਕਿੰਨੇ ਕੁ ਦਿਨਾਂ ਤੱਕ?
ਰਿਜ਼ਲਟ ਆਏ ਆ ਜੀ, ਪਹਿਲੇ ਤਿੰਨ ਦਿਨਾਂ ਦੀ ਇਹਦੀ ਮਨੀ ਬੈਕ ਵਾਰੰਟੀ ਆ।
ਹੂੰ
ਪਹਿਲੇ ਤਿੰਨ ਦਿਨਾਂ 'ਚ ਜੇ ਤੁਹਾਨੂੰ ਕੋਈ ਰਿਜ਼ਲਟ ਨਹੀਂ ਮਿਲਦਾ ਹੈਗਾ, ਤੁਸੀਂ ਪ੍ਰੋਡਕਟ ਵਾਪਸ ਕਰ ਦਿਓ, ਤੁਹਾਡੇ ਸਾਰੇ ਪੈਸੇ ਤੁਹਾਨੂੰ ਵਾਪਸ ਹੋਣਗੇ।
ਹੂੰ ਠੀਕ ਹੈ, ਫਿਰ ਤਾਂ ਕਹਿ ਸਕਦੇ ਹਾਂ ਚਾਰ ਪੰਜ ਮਹੀਨਿਆਂ 'ਚ ਤਾਂ ਵਧੀਆ ਹੋ ਜੂ।
ਉਹ ਚੀਜ਼ ਦੀ ਹਾਂਜੀ। ਬਿਲਕੁਲ ਬਿਲਕੁਲ ਜੀ, ਚਾਰ ਪੰਜ ਦੇਖੋ ਹੁਣ ਉਹ ਹਰੇਕ ਦਾ ਸਰੀਰ ਅੱਡ ਆ, ਹਰੇਕ ਦੀ ਬਾਡੀ ਅੱਡ ਆ, ਕਿਸੇ ਦੀ ਬਹੁਤ ਜਲਦੀ ਪਿਕਅਪ ਕਰ ਜਾਂਦੀ ਆ, ਕਿਸੇ ਦੀ ਸਲੋਅ ਕਰਦੀ ਆ, ਪਰ ਇਹ ਚੀਜ਼ ਆ ਵੀ ਉਹ ਰਿਜ਼ਲਟ ਦੀ ਗਾਰੰਟੀ ਆ।
ਹੂੰ ਹੂੰ ਹੂੰ
ਰਿਜ਼ਲਟ ਤੁਹਾਡਾ ਆਊਗਾ ਜੇ ਤੁਸੀਂ ਸਹੀ ਤਰੀਕੇ ਨਾਲ ਫੋਲੋ ਕਰਕੇ ਚੱਲੋਗੇ ਸਾਨੂੰ।
ਪੂਰੇ ਭਾਰਤ 'ਚ ਇਹ ਨੰਬਰਾਂ 'ਤੇ ਸੰਪਰਕ ਕਰਕੇ ਫ੍ਰੀ ਮੰਗਾ ਸਕਦੇ ਹੋ ਤੇ ਬਾਹਰਲੇ ਦੇਸ਼ਾਂ 'ਚ ਕੋਰੀਅਰ ਦੇ ਚਾਰਜ ਉਹ ਜ਼ਿਆਦਾ ਤਾਂ ਨਹੀਂ ਬਣੇ ਕੁਛ?
ਨਹੀਂ, ਉਹ ਹਰ ਇੱਕ ਕੰਟਰੀ ਦਾ ਅਲੱਗ ਅਲੱਗ ਆ ਜੀ।
ਹੂੰ
ਉਹ ਹਰ ਇੱਕ ਹੁਣ ਜਦੋਂ ਆਪਾਂ ਕੀ ਮੰਗ ਤੁਸੀਂ ਜੇ ਨਹੀਂ ਵੀ ਸਾਡੇ ਤੋਂ ਡਿਲੀਵਰੀ ਚਾਰਜਿਸ ਉਹ ਕਰਨਾ, ਤੁਸੀਂ ਤੁਹਾਡੀ ਕੋਈ ਫੈਮਿਲੀ ਜਾਂਦੀ ਆ ਤਾਂ ਤੁਸੀਂ ਆਪਣੀ ਫੈਮਿਲੀ ਦੇ ਥਰੂ ਮੰਗਵਾ ਸਕਦੇ ਹੋ। ਆਪਣਾ ਪਾ ਏਅਰਪੋਰਟ 'ਤੇ ਪਾਸ ਹੋਇਆ ਹੋਇਆ ਜੀ, ਕੋਈ ਇੱਦਾਂ ਨਹੀਂ ਗਾ ਵੀ ਕੋਈ ਦਿੱਕਤ ਆਊਗੀ ਤੁਹਾਨੂੰ, ਬਿੱਲ ਦੇਵਾਂਗੇ ਕੱਟ ਕੇ ਜੀ।
ਹੂੰ ਤੇ ਬਾਈ ਕੀ ਕਹਿਣਾ ਚਾਹਣਾ ਜਿਹੜੇ ਆਪਣੇ ਪੰਜਾਬ ਵਾਸੀ ਨੇ ਤੇ ਭਾਰਤ ਵਾਸੀ ਨੇ ਉਹਨਾਂ ਨੂੰ?
ਵੀਰ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਵਾਧੇ ਵਜ਼ਨ ਨਾਲ ਆਪਾਂ ਨੂੰ ਬਿਮਾਰੀਆਂ ਲੱਗਦੀਆਂ ਨੇ, ਆਪਣਾ ਵਜ਼ਨ ਘਟਾਓ ਅਤੇ ਬਿਮਾਰੀਆਂ ਤੋਂ ਛੁਟਕਾਰਾ ਪਾਓ ਵੀਰੇ।
ਹੂੰ ਬਿਲਕੁਲ ਜੀ। ਤੇ ਇਹ ਨੰਬਰ ਮਿਲਾਓ ਤੇ ਛੇਤੀ ਛੇਤੀ ਡਾਈਟ ਪਲਾਨ ਬਣਾਓ ਤੇ ਮਤਲਬ ਕਿ ਸਰੀਰ ਫਿੱਟ ਬਣਾਓ, ਹਨਾ ਵੀਰ ਜੀ?
ਬਿਲਕੁਲ ਜੀ, ਬਿਲਕੁਲ।
ਵੀਡੀਓ ਸ਼ੇਅਰ ਕਰ ਦਿਓ, ਸ਼ੁਕਰੀਆ ਜੀ।